ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਆਈਪੀਐਸ ਦੀ ਹਦਾਇਤਾਂ ਅਨੁਸਾਰ ਅੱਜ ਪੂਰੇ ਹੀ ਪੈਨ ਪੰਜਾਬ ਆਪਣੇ ਸੂਬੇ ਵਿੱਚ ਜਿੰਨੇ ਵੀ ਡਿਸਟ੍ਰਿਕਟ ਇੰਟਰਸਟੇਟ ਬਾਰਡਰ ਤੇ ਪੈਂਦੇ ਨੇ, ਉੱਥੇ ਆਪਰੇਸ਼ਨ ਸੀਲ 7 ਚਲਾਇਆ ਜਾ ਰਿਹਾ ਹੈ। ਉਸ ਲੜੀ ਦੇ ਤਹਿਤ ਹੀ ਅੱਜ ਮੁਕਤਸਰ ਸਾਹਿਬ ਜ਼ਿਲ੍ਹੇ ਵਿੱਚ ਵੀ ਸ਼੍ਰੀ ਤੁਸ਼ਾਰ ਗੁਪਤਾ ਜੀ ਆਈਪੀਐਸ, ਐਸਐਸਪੀ ਸਾਹਿਬ ਸ਼੍ਰੀ ਮੁਕਤਸਰ ਸਾਹਿਬ ਦੀ ਰਹਿਨੁਮਾਈ ਹੇਠ ਵੱਖ-ਵੱਖ ਟੀਮਾਂ ਬਣਾਈਆਂ ਗਈਆਂ, ਜਿਹੜਾ ਕਿ ਲੰਬੀ ਡਿਵੀਜ਼ਨ ਵਿੱਚ ਅਸੀਂ ਮੌਜੂਦ ਹੈਗੇ ਹਾਂ ਕਿੱਲਿਆਂ ਵਾਲੀ ਤੇ ਡੱਬਵਾਲੀ ਬਾਰਡਰ ਤੇ। ਇੱਥੇ ਸਵੇਰੇ 7 ਵਜੇ ਤੋਂ ਲੈ ਕੇ ਹੁਣ 1 ਵਜੇ ਤੱਕ ਸਖਤ ਚੈਕਿੰਗ ਕੀਤੀ ਜਾ ਰਹੀ ਹੈ ਸ਼ੱਕੀ ਪੁਰਸ਼ਾਂ ਦੀ, ਵਾਹਨਾਂ ਦੀ, ਬੱਸਾਂ ਦੀ, ਤਾਂ ਕਿ ਕੋਈ ਵੀ ਕ੍ਰਿਮੀਨਲ ਹਰਿਆਣੇ ਦਾ, ਰਾਜਸਥਾਨ ਦਾ ਜਾਂ ਹੋਰ ਕੋਈ ਮਾੜਾ ਅਨਸਰ ਆਪਣੇ ਜ਼ਿਲ੍ਹੇ ਵਿੱਚ ਨਾ ਐਂਟਰ ਕਰ ਸਕੇ, ਸੂਬੇ 'ਚ ਨਾ ਐਂਟਰ ਕਰ ਸਕੇ, ਨਾ ਹੀ ਕੋਈ ਨਾਰਕੋਟਿਕਸ ਦੀ ਜਾਂ ਹੋਰ ਮਾੜੇ ਵਸਤੂਆਂ ਦੀ ਕੋਈ ਵੀ ਸਮਗਲਿੰਗ ਕਿਸੇ ਤਰ੍ਹਾਂ ਦੀ ਹੋ ਸਕੇ।
ਸਰ, ਹੁਣ ਤੱਕ ਕਿੰਨੇ ਵਹੀਕਲ ਚੈੱਕ ਕਰ ਚੁੱਕੇ ਹੋ?
ਤਾਂ ਇਹ ਸਵੇਰੇ ਤੋਂ ਆਪਰੇਸ਼ਨ ਜਾਰੀ ਹੈ ਜੀ। ਐਂਡ 'ਚ ਅਸੀਂ ਕੰਪਾਈਲਡ ਰਿਪੋਰਟ ਆਪਣੇ ਉਹਦੇ ਥਰੂ ਮੀਡੀਆ ਨੂੰ ਬਰੀਫ ਕਰ ਦਾਂਗੇ। ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਆਈਪੀਐਸ ਦੀ ਹਦਾਇਤਾਂ ਅਨੁਸਾਰ ਅੱਜ ਪੂਰੇ ਹੀ ਪੈਨ ਪੰਜਾਬ ਆਪਣੇ ਸੂਬੇ ਵਿੱਚ ਜਿੰਨੇ ਵੀ ਡਿਸਟ੍ਰਿਕਟ ਇੰਟਰਸਟੇਟ ਬਾਰਡਰ ਤੇ ਪੈਂਦੇ ਨੇ, ਉੱਥੇ ਆਪਰੇਸ਼ਨ ਸੀਲ 7 ਚਲਾਇਆ ਜਾ ਰਿਹਾ ਹੈ। ਉਸ ਲੜੀ ਦੇ ਤਹਿਤ ਹੀ ਅੱਜ ਮੁਕਤਸਰ ਸਾਹਿਬ ਜ਼ਿਲ੍ਹੇ ਵਿੱਚ ਵੀ ਸ਼੍ਰੀ ਤੁਸ਼ਾਰ ਗੁਪਤਾ ਜੀ ਆਈਪੀਐਸ, ਐਸਐਸਪੀ ਸਾਹਿਬ ਸ਼੍ਰੀ ਮੁਕਤਸਰ ਸਾਹਿਬ ਦੀ ਰਹਿਨੁਮਾਈ ਹੇਠ ਵੱਖ-ਵੱਖ ਟੀਮਾਂ ਬਣਾਈਆਂ ਗਈਆਂ, ਜਿਹੜਾ ਕਿ ਲੰਬੀ ਡਿਵੀਜ਼ਨ ਵਿੱਚ ਅਸੀਂ ਮੌਜੂਦ ਹੈਗੇ ਹਾਂ ਕਿੱਲਿਆਂ ਵਾਲੀ ਤੇ ਡੱਬਵਾਲੀ ਬਾਰਡਰ ਤੇ। ਇੱਥੇ ਸਵੇਰੇ 7 ਵਜੇ ਤੋਂ ਲੈ ਕੇ ਹੁਣ 1 ਵਜੇ ਤੱਕ ਸਖਤ ਚੈਕਿੰਗ ਕੀਤੀ ਜਾ ਰਹੀ ਹੈ ਸ਼ੱਕੀ ਪੁਰਸ਼ਾਂ ਦੀ, ਵਾਹਨਾਂ ਦੀ, ਬੱਸਾਂ ਦੀ, ਤਾਂ ਕਿ ਕੋਈ ਵੀ ਕ੍ਰਿਮੀਨਲ ਹਰਿਆਣੇ ਦਾ, ਰਾਜਸਥਾਨ ਦਾ ਜਾਂ ਹੋਰ ਕੋਈ ਮਾੜਾ ਅਨਸਰ ਆਪਣੇ ਜ਼ਿਲ੍ਹੇ ਵਿੱਚ ਨਾ ਐਂਟਰ ਕਰ ਸਕੇ, ਸੂਬੇ 'ਚ ਨਾ ਐਂਟਰ ਕਰ ਸਕੇ, ਨਾ ਹੀ ਕੋਈ ਨਾਰਕੋਟਿਕਸ ਦੀ ਜਾਂ ਹੋਰ ਮਾੜੇ ਵਸਤੂਆਂ ਦੀ ਕੋਈ ਵੀ ਸਮਗਲਿੰਗ ਕਿਸੇ ਤਰ੍ਹਾਂ ਦੀ ਹੋ ਸਕੇ।
ਸਰ, ਹੁਣ ਤੱਕ ਕਿੰਨੇ ਵਹੀਕਲ ਚੈੱਕ ਕਰ ਚੁੱਕੇ ਹੋ?
ਤਾਂ ਇਹ ਸਵੇਰੇ ਤੋਂ ਆਪਰੇਸ਼ਨ ਜਾਰੀ ਹੈ ਜੀ। ਐਂਡ 'ਚ ਅਸੀਂ ਕੰਪਾਈਲਡ ਰਿਪੋਰਟ ਆਪਣੇ ਉਹਦੇ ਥਰੂ ਮੀਡੀਆ ਨੂੰ ਬਰੀਫ ਕਰ ਦਾਂਗੇ।